Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਫਰੰਟ ਲਾਈਨ ਵਿੱਚ ਬਹੁਤ-ਬਹੁਤ ਸਵਾਗਤ। ਸਭ ਤੋਂ ਪਹਿਲੀ ਗੱਲਬਾਤ ਮਾਈਕਰੋਸਾਫਟ ਬਾਰੇ। ਮਾਈਕਰੋਸਾਫਟ ਦਾ ਅੱਜ ਇੱਕ ਇਸ਼ੂ ਆਇਆ ਬਹੁਤ ਵੱਡਾ ਸਵੇਰੇ ਤੇ ਇਹਦੇ ਨਾਲ ਪੂਰੀ ਦੁਨੀਆ ਦੇ ਉੱਤੇ ਅਸਰ ਪਿਆ। ਜਿਹੜੇ ਲੋਕ ਵੀ ਇਸ ਸਰਵਿਸ ਦੇ ਨਾਲ ਕਨੈਕਟਡ ਨੇ, ਪੂਰੀ ਦੁਨੀਆ ਦੇ ਵਿੱਚ ਉਹਦੇ ਉੱਤੇ ਇਹਦਾ ਅਸਰ ਪਿਆ ਹੈ। ਜਿਹੜਾ ਕੰਪਨੀ ਦਾ ਸਟੇਟਸ ਪੇਜ ਆ, ਉਹ ਇਹਦੇ ਬਾਰੇ ਜਾਣਕਾਰੀ ਦੇਖ ਰਿਹਾ ਆ, ਜਿਹੜਾ ਦੱਸ ਰਿਹਾ ਆ। ਡਾਊਨ ਡਿਟੈਕਟਰ ਡਾਟ ਸੀ ਏ ਇੱਕ ਵੈਬਸਾਈਟ ਹੈ ਜਿਹਦੇ ਤੋਂ ਇਹ ਸਾਰਾ ਕੁਝ ਪਤਾ ਲੱਗਦਾ। ਉਹਨਾਂ ਨੇ ਦੱਸਿਆ ਹੈ ਕਿ ਐਰਰ ਰਿਪੋਰਟਸ ਲਗਭਗ ਅੱਜ ਸਵੇਰੇ ਸਾਢੇ ਸੱਤ ਵਜੇ ਇੱਥੇ ਦੇ ਟਾਈਮ ਦੇ ਅਨੁਸਾਰ, ਜਿਹਦੇ ਵਿੱਚ ਇਸ਼ੂਜ਼ ਆਏ ਆ ਬਹੁਤ ਸਾਰੇ ਲੌਗਇਨ ਦੇ, ਵੈਬਸਾਈਟ ਤੇ, ਮਾਈਕਰੋਸਾਫਟ ਐਪ ਦੇ। ਟੈਕ ਕੰਪਨੀ ਇਹ ਕਹਿ ਰਹੀ ਹੈ ਕਿ ਜਿਹੜੀ ਕਨੈਕਟੀਵਿਟੀ ਇਸ਼ੂ ਆ, ਇਹਦੇ ਵਿੱਚ ਸਟਾਰਟਡ ਹੋਇਆ ਲਗ ਜਿਹੜਾ ਸ਼ੁਰੂ ਹੋਇਆ ਲਗਭਗ ਸੱਤ ਵੱਜ ਕੇ ਪੰਤਾਲੀ ਮਿੰਟ ਤੇ, ਇੱਕ ਮਤਲਬ ਐਕਸਪੈਕਟ ਨਹੀਂ ਕੀਤਾ ਗਿਆ ਇਦਾਂ ਦਾ ਕੁਛ ਇਹਦੇ ਵਿੱਚ ਆ ਗਿਆ ਤੇ ਉਹ ਵੱਧ ਆ ਗਿਆ। ਜਿਹੜਾ ਇੱਕ Azure Front Door A F D component ਆ, ਜਿਹੜਾ ਇਹਦੇ ਵਿੱਚ ਪਰਫਾਰਮ ਕਰਦਾ ਆ, ਉਹ ਜਿਸ ਥ੍ਰੈਸ਼ਹੋਲਡ ਤੇ ਉਹਨੂੰ ਪਰਫਾਰਮ ਕਰਨਾ ਚਾਹੀਦਾ ਉਹ ਤੋਂ ਥੱਲੇ ਉਹ ਚੱਲ ਰਿਹਾ, ਜਿਹਦੇ ਨਾਲ ਜਿਹੜੇ ਇਹ ਐਰਰ ਆਉਣੇ ਸ਼ੁਰੂ ਹੋਏ। ਗੱਲ ਕੀ ਹੈ? ਅਸਲ ਦੇ ਵਿੱਚ ਕੰਪਿਊਟਰ 'ਚ ਨੁਕਸ ਪੈ ਗਿਆ। ਕੰਪਿਊਟਰ ਜਿਹੜਾ ਦੁਨੀਆ ਦੇ ਵਿੱਚ ਚੱਲਦਾ, ਉਹਦੇ ਵਿੱਚ ਉਹਨੂੰ ਚਲਾਉਣ ਲਈ ਇੱਕ ਸਿਸਟਮ ਵਰਤਿਆ ਜਾਂਦਾ ਜਿਹਨੂੰ ਮਾਈਕਰੋਸਾਫਟ ਕਹਿੰਦੇ, ਇੱਕ ਕੰਪਨੀ ਆ ਬਹੁਤ ਵੱਡੀ, ਜੇ ਮਤਲਬ ਇਹਨੂੰ ਸਿੱਧੀ ਭਾਸ਼ਾ ਦੇ ਵਿੱਚ ਸਮਝਣਾ ਹੋਵੇ। ਹੁਣ ਕਿਉਂਕਿ ਸਾਰੀ ਦੁਨੀਆ ਦੇ ਕੰਪਿਊਟਰ ਇੰਟਰਨੈਟ ਦੇ ਨਾਲ ਜੁੜੇ ਆ, ਉਹ ਸਾਰੇ ਹੀ ਇੱਕ ਪ੍ਰੋਗਰਾਮ ਵਰਤਦੇ ਆ, ਉਹ ਪ੍ਰੋਗਰਾਮ ਦੇ ਵਿੱਚ ਇੱਕ ਨੁਕਸ ਪੈ ਗਿਆ। ਥੋੜ੍ਹੇ ਦਿਨ ਪਹਿਲਾਂ ਵਿੰਡੋ ਦੀ ਅਪਡੇਟ ਦੇ ਵਿੱਚ ਇੱਕ ਪ੍ਰੋਗਰਾਮ ਆਇਆ ਸੀ ਜਿਹੜਾ ਵਿੰਡੋ ਦੀ ਸਿਕਿਉਰਿਟੀ ਦੇ ਲਈ ਇੱਕ ਸੌਫਟਵੇਅਰ ਸੀ, ਉਹਦੇ ਵਿੱਚ ਦਿੱਕਤ ਆਈ ਸੀ, ਕਿੰਨੀਆਂ ਫਲਾਈਟਾਂ, ਹਸਪਤਾਲ ਤੇ ਕਿੰਨੀਆਂ ਥਾਵਾਂ ਦੇ ਉੱਤੇ ਅਸਰ ਪਿਆ ਸੀ। ਹੁਣ ਇਹ ਰੀਸੈਂਟਲੀ ਅੱਜ ਦੂਜਾ ਹੋ ਗਿਆ, ਜਿਹੜਾ ਏ ਐਫ ਡੀ ਕਿਹਾ ਜਾ ਰਿਹਾ, ਐਜ਼ੋਰ ਫਰੰਟ ਡੋਰ। ਇਹ ਬਹੁਤ ਵੱਡਾ ਇਸ ਵੇਲੇ ਖਤਰਾ ਦੁਨੀਆ ਦੇ ਵਿੱਚ ਬਣਿਆ ਆ, ਬਹੁਤ ਵੱਡਾ ਖਤਰਾ ਆ। ਮਤਲਬ ਕੰਪਿਊਟਰ ਨੂੰ ਬਣਾਇਆ ਤੇ ਕਿਸੇ ਬੰਦੇ ਨੇ ਹੀ ਆ, ਕਿਸੇ ਦਿਮਾਗ ਨੇ ਹੀ ਬਣਾਇਆ, ਤੇ ਉਹ ਦਿਮਾਗ ਜੇ ਮੰਨ ਲਓ ਜਾਂ ਤਾਂ ਇੱਕ ਕਾਰਨ ਤੇ ਜਿਹੜਾ ਡਰ ਜੇ ਇਸ ਗੱਲ ਦਾ ਹੈ, ਹਾਲਾਂਕਿ ਇਹਦੇ ਵਿੱਚ ਕੋਈ ਇਦਾਂ ਦੇ ਡਰ ਵਾਲੀ ਗੱਲ ਸਾਹਮਣੇ ਨਹੀਂ ਆਈ। ਡਰ ਇਹ ਆ ਵੀ ਜੇ ਉਹ ਬੰਦਾ ਇਹਨੂੰ ਪੁੱਠੇ ਪਾਸੇ ਚਲਾਉਣਾ ਸ਼ੁਰੂ ਕਰ ਦੇ, ਵੀ ਸਾਰੇ ਕੰਪਿਊਟਰ ਖਰਾਬ ਕਰ ਦੇ, ਫਿਰ ਕੀ ਹੋਵੇ? ਤੁਹਾਡੇ ਮਰੀਜ਼ ਹਸਪਤਾਲਾਂ ਦੇ ਵਿੱਚ ਕੰਪਿਊਟਰ ਦੇ ਸਹਾਰੇ ਪਏ ਆ, ਫਲਾਈਟਾਂ ਕੰਪਿਊਟਰ ਦੇ ਸਹਾਰੇ ਚੱਲ ਰਹੀਆਂ, ਬੱਸਾਂ ਕੰਪਿਊਟਰ ਦੇ ਸਹਾਰੇ ਚੱਲ ਰਹੀਆਂ। ਕਿਹੜੀ ਚੀਜ਼ ਆ ਦੁਨੀਆ ਦੇ ਵਿੱਚ? ਤੁਸੀਂ ਟੀਵੀ ਦੇਖ ਰਹੇ ਹੋ, ਕੰਪਿਊਟਰ ਦੇ ਸਹਾਰੇ ਦੇਖ ਰਹੇ ਹੋ, ਪਿੱਛੇ ਕਿਤੇ ਕੰਪਿਊਟਰ ਪਿਆ, ਸਾਰਾ ਕੁਝ ਕੰਪਿਊਟਰ ਨਾਲ ਚੱਲ ਰਿਹਾ। ਤੇ ਜੇ ਉਹਦੇ ਵਿੱਚ ਨੁਕਸ ਪੈ ਗਿਆ, ਜਿਹੜਾ ਨੁਕਸਾਨ ਸ਼ਾਇਦ ਕਿੰਨੇ ਹਥਿਆਰਾਂ ਦੇ ਨਾਲ ਕਿੰਨੇ ਸਮੇਂ ਦੇ ਵਿੱਚ ਨਹੀਂ ਹੋ ਸਕਦਾ, ਵਿਦਇਨ ਸੈਕਿੰਡਸ ਦੁਨੀਆ ਦੇ ਵਿੱਚ ਅਸਰ ਪੈ ਸਕਦਾ ਔਰ ਸਾਰੀ ਦੁਨੀਆ, ਤੁਹਾਡੇ ਫੋਨ, ਇਹ ਸਾਰਾ ਕੁਝ ਹੀ ਬੰਦ ਹੋ ਜਾਏ, ਜੇ ਇਹਦੇ ਵਿੱਚ ਨੁਕਸ ਪੈ ਜੇ ਤਾਂ ਕੀ ਹੋਊਗਾ? ਇਹ ਹੁਣ ਬਾਰ-ਬਾਰ ਹੋ ਰਿਹਾ, ਜਾਂ ਤੇ ਕੋਈ ਜਾਣ ਕੇ ਕਰ ਸਕਦਾ ਜਾਂ ਨੁਕਸ ਪੈ ਸਕਦਾ। ਇਹ ਹੁਣ ਜਿਹੜਾ ਨੁਕਸ ਪਿਆ ਆ, ਇਹਦਾ ਅਸਰ ਬਹੁਤ ਵੱਡਾ ਆ ਤੇ ਹੁਣ ਪਤਾ ਨਹੀਂ ਇਹਦਾ ਕੀ ਬਣਦਾ ਆਉਣ ਵਾਲੇ ਸਮੇਂ ਦੇ ਵਿੱਚ। ਹਾਲਾਂਕਿ ਉਹਨੂੰ ਠੀਕ ਕਰ ਰਿਹਾ। ਜਿਹੜਾ ਮਾਈਕਰੋਸਾਫਟ ਤਿੰਨ ਸੌ ਪੈਂਹਠ ਆ, ਉਹਨਾਂ ਨੇ ਇਹ ਗੱਲਬਾਤ ਦੱਸੀ ਹੈ ਕਿ ਪਰਫਾਰਮੈਂਸ ਘਟ ਗਈ, ਮਤਲਬ ਜਿਹੜਾ ਉਹਨੇ ਕੰਮ ਕਰਨਾ ਸੀ ਉਹ ਨਹੀਂ ਹੋ ਰਿਹਾ। ਦੋ ਘੰਟੇ ਬਾਅਦ ਉਹਨਾਂ ਨੇ ਜਿਹੜਾ ਇਹਦੇ ਉੱਤੇ ਦੱਸਿਆ ਕਿ ਇਹਨਾਂ ਨੇ ਕੁਛ ਉਹਨੂੰ ਚੈੱਕ ਕੀਤਾ ਤੇ ਉਹਨੂੰ ਥੋੜ੍ਹਾ ਜਿਹਾ ਇਹਨਾਂ ਨੂੰ ਸੁੱਖ ਦਾ ਸਾਹ ਉਹਦੇ ਵਿੱਚੋਂ ਆਇਆ। ਜਿਹੜਾ ਇਹਨਾਂ ਦਾ ਕਹਿੰਦੇ ਉਹਨੂੰ ਮੋਨੀਟਰ ਕਰਨ ਵਾਲੀ ਚੀਜ਼ ਆ, ਉਹਦੇ ਵਿੱਚ ਇਹ ਦੱਸ ਰਹੇ ਆ ਤੇ ਲਗਭਗ ਇਹ ਕਹਿ ਲਓ ਬਾਰਾਂ ਵੱਜ ਕੇ ਦਸ ਮਿੰਟ ਤੇ ਜਿਹੜਾ ਈਸਟਰਨ ਟਾਈਮ ਆ ਉਹਦੇ ਸਮੇਂ ਦੇ ਉੱਤੇ ਔਨਵਰਡ ਥੋੜਾ ਜਿਹਾ ਉਹਦੇ ਵਿੱਚ ਆਇਆ। ਇਨਵੈਸਟੀਗੇਟਿੰਗ ਰਿਪੋਰਟ ਚੱਲ ਰਹੀ ਹੈ, ਐਰਰ ਇਹਦੇ ਵਿੱਚ ਆਇਆ, ਪਰ ਅਸਰ ਇਹਦਾ ਬਹੁਤ ਜ਼ਿਆਦਾ ਪਿਆ ਆ। ਹੁਣ ਅਪਡੇਟ ਇਹਦੀਆਂ ਨਾਲ ਨਾਲ ਜਦੋਂ ਅਸੀਂ ਤੁਹਾਡੇ ਨਾਲ ਗੱਲਬਾਤ ਕਰ ਰਹੇ ਹਾਂ, ਉਸ ਵੇਲੇ ਹੋਰ ਅਪਡੇਟਸ ਵੀ ਇਹਦੀਆਂ ਆਉਣਗੀਆਂ। ਮਾਈਕਰੋਸਾਫਟ ਦੇ ਨਾਲ ਜਦੋਂ ਇਹਨਾਂ ਦੇ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਆ, ਉਹ ਇਹਦੇ ਬਾਰੇ ਜਿਹੜਾ ਹਜੇ ਤੱਕ ਉਹਨਾਂ ਦਾ ਜਵਾਬ ਨਹੀਂ ਆਇਆ। ਤੇ ਮਹੀਨਾ ਕੁ ਪਹਿਲਾਂ ਤੁਹਾਨੂੰ ਯਾਦ ਹੋਊਗਾ ਕਈ ਮਿਲੀਅਨ ਜਿਹੜੇ ਕੰਪਿਊਟਰ ਸਿਸਟਮ ਸੀ ਉਹਨਾਂ ਦੀ ਵਿੰਡੋ ਕ੍ਰੈਸ਼ ਹੋ ਗਈ ਸੀ, ਜਦੋਂ ਸਾਈਬਰ ਸਿਕਿਉਰਿਟੀ ਫਰਮ ਇੱਕ ਕਰਾਊਡ ਸਟ੍ਰਾਈਕ ਨੇ ਇੱਕ ਸੌਫਟਵੇਅਰ ਅਪਡੇਟ ਰਿਲੀਜ਼ ਕੀਤੀ ਸੀ। ਉਹਦੇ ਨਾਲ ਲੋਕ ਡਰ ਜਾਂਦੇ ਆ ਇਹਦੇ ਨਾਲੋਂ ਵੀ ਹੋ ਸਕਦਾ ਲੋਕਾਂ ਨੂੰ ਦੱਸਦੇ ਨਹੀਂ ਵੀ ਕਿਤੇ ਪੈਨਿਕ ਨਾ ਹੋ ਜਾਵੇ, ਕਿਤੇ ਇਹ ਸਾਈਬਰ ਅਟੈਕ ਤਾਂ ਨਹੀਂ, ਕਿਤੇ ਹਮਲਾ ਤਾਂ ਨਹੀਂ। ਪਰ ਹਜੇ ਤੱਕ ਨਹੀਂ ਪਤਾ ਲੱਗਿਆ, ਕਿਉਂਕਿ ਕਿੰਨੀਆਂ ਫਲਾਈਟਾਂ ਰੋਕ ਲਈਆਂ ਸੀ ਇਹਨਾਂ ਨੇ ਪਿਛਲੀ ਵਾਰੀ ਜਦੋਂ ਵਿੰਡੋ ਦੀ ਅਪਡੇਟ ਦੇ ਵਿੱਚ, ਜਿਹੜਾ ਸਿਕਿਉਰਿਟੀ ਅਪਡੇਟ ਦੇ ਵਿੱਚ ਪ੍ਰੋਬਲਮ ਆਈ ਸੀ, ਕਿੰਨੀਆਂ ਫਲਾਈਟਾਂ ਸੀ ਜਿਹੜੀਆਂ ਇਹਨਾਂ ਨੇ ਰੋਕ ਲਈਆਂ ਸੀ, ਸਾਰਾ ਕੁਝ ਇੱਕ ਥਾਂ ਦੇ ਉੱਤੇ ਰੁਕ ਗਿਆ ਸੀ। ਅੱਜ ਇਹ ਮਹੀਨੇ ਦੇ ਵਿੱਚ ਵਿੱਚ ਦੂਜੀ ਵਾਰੀ ਹੋਇਆ ਕਿ ਦੁਨੀਆ ਦੇ ਕੰਪਿਊਟਰ ਖੜੇ ਹੋ ਗਏ ਆ। ਗੱਲ ਇਹ ਨਹੀਂ ਹੈ ਕਿ ਅੱਜ ਕੰਪਿਊਟਰ ਖੜੇ ਹੋਏ ਇਹਦੇ ਨਾਲ ਨੁਕਸਾਨ ਕਿੰਨਾ ਹੋਇਆ, ਕੁਝ ਨੁਕਸਾਨ ਨਹੀਂ ਹੋਇਆ ਹੋ ਸਕਦਾ। ਇਹ ਇਹਨਾਂ ਦੇ ਸ਼ੇਅਰ ਬਹੁਤ ਥੱਲੇ ਚਲੇ ਗਏ, ਆਪਣੀ ਮਾਰਕੀਟ ਇਹਨਾਂ ਦੀ ਜਿਹੜੀ ਮਾਈਕਰੋਸਾਫਟ ਦੀ ਥੱਲੇ ਗਈ ਹੈ, ਉਹਨਾਂ ਤੇ ਕੁਦਰਤੀ ਅਸਰ ਪਊਗਾ, ਹੋਰ ਕੰਮਾਂ ਕਾਰਾਂ ਤੇ ਵੀ ਅਸਰ ਪਿਆ ਹੋਊਗਾ। ਪਰ ਲੋਕ ਇਸ ਗੱਲ ਤੋਂ ਡਰ ਰਹੇ ਆ ਵੀ ਹੋਵੇ ਨਾ ਹੋਵੇ ਕੱਲ੍ਹ ਨੂੰ ਕੋਈ ਇਦਾਂ ਦੀ ਗੱਲਬਾਤ ਹੋ ਜਾਵੇ, ਸਾਰੇ ਕੰਪਿਊਟਰ ਖਰਾਬ ਹੋ ਜਾਣ, ਜਾਂ ਕਿਉਂਕਿ ਰੀਸੈਂਟਲੀ ਇਦਾਂ ਦੀਆਂ ਗੱਲਾਂ ਇੱਕ ਦਿਨ ਤੁਹਾਨੂੰ ਪਤਾ ਇੱਥੇ ਲੰਡਨ ਡਰੱਗ ਦੇ ਜਿਹੜੇ ਕਿੰਨੇ ਜਿਹੜਾ ਸਾਈਬਰ ਅਟੈਕ ਇਹਦੇ ਉੱਤੇ ਹੋਇਆ ਸੀ, ਬੀਸੀ ਸਰਕਾਰ ਦੇ ਜਿਹੜੇ ਕੰਪਿਊਟਰ ਆ ਇਹਨਾਂ ਦੇ ਉੱਤੇ ਤੁਹਾਨੂੰ ਪਤਾ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਸਿਕਿਉਰਿਟੀ ਦਾ ਖਤਰਾ ਪੈਦਾ ਹੋਇਆ ਸੀ। ਹੁਣ ਕਦੇ ਵਿੰਡੋ ਅਪਡੇਟ ਦੇ ਵਿੱਚ ਪ੍ਰੋਬਲਮ ਆ ਜਾਂਦੀ ਹੈ, ਕਦੇ ਅੱਜ ਇਹਨਾਂ ਦਾ ਮਾਈਕਰੋਸਾਫਟ ਤਿੰਨ ਸੌ ਪੈਂਹਠ ਉਹ ਖਰਾਬ ਹੋ ਗਿਆ। ਲੋਕ ਜਿਹੜੇ ਨੇ ਡਰੇ ਨੇ ਕਿ ਕਿਤੇ ਗੱਲ ਵੱਧਦੀ ਵੱਧਦੀ ਵੱਧ ਨਾ ਜਾਵੇ। ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਅੱਜ ਜਿਹੜੇ ਬੀਸੀ ਕੋਰਨਰ ਸਰਵਿਸ ਦੀ ਕੋਰਨਰ ਸਰਵਿਸ ਦੀ ਰਿਪੋਰਟ ਆਈ ਹੈ, ਉਸ ਰਿਪੋਰਟ ਦੇ ਵਿੱਚ ਪਹਿਲੇ ਛੇ ਮਹੀਨਿਆਂ ਦੇ ਵਿੱਚ ਓਵਰਡੋਜ਼ ਦੇ ਨਾਲ ਹੋਣ ਵਾਲੀਆਂ ਮੌਤਾਂ ਦੀ ਗਿਣਤੀ ਦੱਸੀ ਗਈ ਹੈ। ਡਰੱਗ ਓਵਰਡੋਜ਼ ਦੀ ਸਮੱਸਿਆ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਬਹੁਤ ਵੱਡੀ ਸਮੱਸਿਆ, ਹਾਲਾਂਕਿ ਕੈਨੇਡਾ ਦੇ ਵਿੱਚ ਵੀ ਬਹੁਤ ਵੱਡੀ ਸਮੱਸਿਆ ਆ, ਪਰ ਬੀਸੀ ਦੇ ਵਿੱਚ ਖਾਸ ਸਮੱਸਿਆ ਵੱਡੀ ਹੈ। ਪਰ ਇੱਕ ਅੱਜ ਚੰਗੀ ਖਬਰ ਆ, ਬਹੁਤ ਸਮੇਂ ਬਾਅਦ ਪਹਿਲੀ ਵਾਰ ਇੱਕ ਚੰਗੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਇਸ ਮੌਤਾਂ ਦੇ ਸੰਬੰਧ ਦੇ ਵਿੱਚ। ਇਹਨਾਂ ਮੌਤਾਂ ਦੇ ਵਿੱਚ ਕਮੀ ਆਈ ਹੈ। ਸਰਕਾਰ ਨੇ ਕਈ ਤਜਰਬੇ ਕੀਤੇ, ਕਈ ਐਕਸਪੈਰੀਮੈਂਟ ਕੀਤੇ, ਬੜਾ ਜ਼ੋਰ ਲਾਇਆ, ਗੱਲ ਬਣ ਨਹੀਂ ਸੀ ਰਹੀ। ਵੀਹ ਸੌ ਸੋਲਾਂ ਤੋਂ ਲੈ ਕੇ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਹੁਣ ਤੱਕ ਜਿਹੜੀ ਹੈਲਥ ਐਮਰਜੈਂਸੀ ਆ ਸਿਰਫ ਇਸ ਕਰਕੇ ਕਿ ਕਿਉਂਕਿ ਓਵਰਡੋਜ਼ ਦੇ ਨਾਲ ਮੌਤਾਂ ਬਹੁਤ ਹੋ ਰਹੀਆਂ। ਵੀਹ ਸੌ ਚੌਵੀ ਦੇ ਪਹਿਲੇ ਛੇ ਮਹੀਨਿਆਂ ਦੇ ਵਿੱਚ ਗਿਆਰਾਂ ਸੌ ਅਠਵੰਜਾ ਲੋਕਾਂ ਦੀ ਮੌਤ ਹੋਈ ਆ ਜਿਹੜੀ ਇਹ ਟੌਕਸਿਕ ਸਟਰੀਟ ਡਰੱਗ ਆ, ਨਸ਼ਾ ਵਿਕ ਰਿਹਾ ਉਹਦੀ ਓਵਰਡੋਜ਼ ਦੇ ਨਾਲ ਤੇ ਜ਼ਹਿਰ ਉਹਦੇ ਵਿੱਚ ਕਿਉਂਕਿ ਪਾਇਆ ਉਹਦੇ ਕਰਕੇ ਮੌਤਾਂ ਹੋ ਰਹੀਆਂ। ਸੋ ਇਹ ਜੇ ਪਹਿਲੇ ਛੇ ਮਹੀਨਿਆਂ ਦੇ ਵਿੱਚ ਪਿਛਲੇ ਸਾਲ ਵੀਹ ਸੌ ਤੇਈ ਦੇ ਵਿੱਚ ਦੇਖੀਏ ਤਾਂ ਉਹਦੇ ਨਾਲੋਂ ਨੌ ਪਰਸੈਂਟ ਮੌਤਾਂ ਘੱਟ ਆ। ਨੌ ਪਰਸੈਂਟ ਮੌਤਾਂ ਬਹੁਤ ਵੱਡੀ ਗੱਲ ਆ ਕਿ ਇਸ ਗੱਲਬਾਤ ਦੇ ਉੱਤੇ ਕਿਸੇ ਨਾ ਕਿਸੇ ਤਰ੍ਹਾਂ ਇਹਨਾਂ ਨੇ ਕਾਬੂ ਪਾਇਆ। ਜਿਹੜੀ ਜਿਹੜੀ ਆਹ ਲੇਟੈਸਟ ਫਾਈਂਡਿੰਗ ਇਹਨਾਂ ਨੇ ਅੱਜ ਮੰਗਲਵਾਰ ਨੂੰ ਰਿਲੀਜ਼ ਕੀਤੀ ਹੈ, ਇੱਕ ਸੌ ਇਕਿਆਸੀ ਲੋਕਾਂ ਦੀ ਮੌਤ ਇਸ ਡਰੱਗ ਟੌਕਸਿਸਿਟੀ ਦੇ ਨਾਲ ਮਈ ਦੇ ਵਿੱਚ ਹੋਈ ਹੈ, ਇੱਕ ਸੌ ਪਚਾਸੀ ਜਿਹੜੇ ਜੂਨ ਦੇ ਵਿੱਚ ਉਹਨਾਂ ਦੀ ਮੌਤ ਹੋਈ ਹੈ। ਐਵਰੇਜ ਡਰੱਗ ਟੌਕਸਿਸਿਟੀ ਜਿਹੜਾ ਫੈਟੈਲਿਟੀ ਰੇਟ ਆ ਹਜੇ ਵੀ ਛੇ ਇੱਕ ਦਿਨ, ਮਤਲਬ ਅਜੇ ਵੀ ਛੇ ਲੋਕਾਂ ਦੀ ਮੌਤ ਇੱਕ ਦਿਨ ਦੇ ਵਿੱਚ ਡਰੱਗ ਦੇ ਨਾਲ ਇਹਦੀ ਹੋ ਜਾਂਦੀ ਆ, ਓਵਰਡੋਜ਼ ਦੇ ਨਾਲ ਛੇ ਮੌਤਾਂ। ਭਾਵੇਂ ਨੌ ਪਰਸੈਂਟ ਘਟ ਗਈਆਂ ਪਿਛਲੇ ਸਾਲ ਨਾਲੋਂ, ਪਹਿਲੇ ਛੇ ਮਹੀਨਿਆਂ ਦੇ ਨਾਲੋਂ। ਹਾਲਾਂਕਿ ਬਾਅਦ ਚ ਪਤਾ ਲੱਗਦਾ ਵੀ ਕੀ ਇਹ ਟੈਂਪਰੇਰੀ ਆ ਜਾਂ ਅਗਲੇ ਛੇ, ਹੋ ਸਕਦਾ ਕਿ ਚੰਗਾ ਖਬਰ ਆਵੇ, ਚੰਗੀ ਖਬਰ ਆ ਗਈ ਕਿ ਅਗਲੇ ਨੌ ਅਗਲੇ ਛੇ ਮਹੀਨਿਆਂ ਦੇ ਵਿੱਚ ਹੋਰ ਨੌ ਪਰਸੈਂਟ ਘਟ ਜਾਣ ਤੇ ਕਿਤੇ ਲੋਕ ਸੁੱਖ ਦਾ ਸਾਹ ਲੈ ਸਕਣ ਵੀ ਕੁਛ ਨਾ ਕੁਛ ਕਾਬੂ ਹੋ ਰਿਹਾ। ਇਹ ਸਮੱਸਿਆ ਨਹੀਂ ਹੱਲ ਹੋ ਰਹੀ ਬੀਸੀ ਦੇ ਵਿੱਚ ਔਰ ਇੰਨੀ ਖਤਰਨਾਕ ਆ, ਤੁਸੀਂ ਸੋਚ ਕੇ ਦੇਖੋ ਜੇ ਕਿਤੇ ਕੋਈ ਐਕਸੀਡੈਂਟ ਹੋ ਜੇ, ਜਹਾਜ਼ ਕ੍ਰੈਸ਼ ਹੋ ਜੇ, ਰੱਬ ਨਾ ਕਰੇ ਕੋਈ ਇਦਾਂ ਦੀ ਗੱਲਬਾਤ ਹੋਵੇ, ਇੱਕ ਦੋ ਬੰਦਿਆਂ ਦੀ ਮੌਤ ਹੋ ਜੇ ਤਾਂ ਕਿੱਡੀ ਵੱਡੀ ਖਬਰ ਬਣਦੀ ਹੈ। ਉਹ ਸਾਰਾ ਦਿਨ ਫਲੈਸ਼ ਹੋ ਕੇ ਟੀਵੀ ਦੇ ਉੱਤੇ ਚੱਲਦੀ ਤੇ ਕਿੰਨੇ ਦਿਨ ਉਹਦੇ ਬਾਰੇ ਗੱਲਬਾਤ ਹੁੰਦੀ ਰਹਿੰਦੀ ਆ। ਨਸ਼ੇ ਦੇ ਨਾਲ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਰੋਜ਼ ਛੇ ਮੌਤਾਂ ਹੋ ਰਹੀਆਂ। ਇਹ ਤੁਸੀਂ ਦੇਖ ਲਓ ਵੀ ਇਹਦੇ ਬਾਰੇ ਅਵੇਅਰਨੈਸ ਕਿੰਨੀ ਚਾਹੀਦੀ, ਲੋਕਾਂ ਨੂੰ ਪਤਾ ਹੀ ਨਹੀਂ ਲੱਗਦਾ ਇਹਦੇ ਬਾਰੇ। ਔਰ ਖਬਰ ਕਿੰਨੀ ਕੁ ਵਾਰੀ ਕੀਤੀ ਜਾਵੇ, ਇਹ ਕਿੰਨੀ ਕੁ ਵਾਰੀ ਲੋਕ ਕਹੀ ਜਾਣੇ ਇਹ ਗੱਲ ਹੋਣੀ ਤੇ ਇਹ ਚਾਹੀਦੀ ਆ ਵੀ ਹਰ ਵਾਰੀ ਜ਼ਿਕਰ ਕੀਤਾ ਜਾਵੇ ਕਿ ਅੱਜ ਫੇਰ ਛੇ ਲੋਕਾਂ ਦੀ ਮੌਤ ਹੋ ਗਈ। ਕਿੱਡੀ ਵੱਡੀ ਸਮੱਸਿਆ ਆ। ਆ ਕਰੋਨਾ ਆਇਆ ਸੀ, ਪਬਲਿਕ ਹੈਲਥ ਐਮਰਜੈਂਸੀ ਲੱਗੀ ਸੀ, ਸਾਰੀ ਦੁਨੀਆ ਤਰਾਹ ਤਰਾਹ ਕਰਦੀ ਸੀ, ਰੋਜ਼ ਅੰਕੜੇ ਆਉਂਦੇ ਸੀ, ਅੱਜ ਇੱਕ ਦੀ ਮੌਤ ਹੋ ਗਈ, ਅੱਜ ਪੰਜਾਂ ਦੀ ਮੌਤ ਹੋ ਗਈ, ਅੱਜ ਦਸਾਂ ਦੀ ਮੌਤ ਹੋ ਗਈ। ਇੱਥੇ ਵੀਹ ਸੌ ਸੋਲਾਂ ਤੋਂ ਲੈ ਕੇ ਹੁਣ ਤੱਕ public health emergency British Columbia ਦੇ ਵਿੱਚ ਲੱਗੀ ਹੈ ਤੇ ਰੋਜ਼ ਛੇ ਜਣੇ ਨਸ਼ੇ ਨਾਲ ਮਰੀ ਜਾਂਦੇ ਆ। ਇਹ ਗੱਲਬਾਤ ਸਾਡੇ ਧਿਆਨ ਦੇ ਵਿੱਚ ਹੀ ਨਹੀਂ ਆਉਂਦੀ, ਜਿਹੜੀ ਕਿ ਸਮੱਸਿਆ ਹੈ ਬਹੁਤ ਵੱਡੀ। ਸਰਕਾਰ ਨੇ ਬੜੇ ਤਜਰਬੇ ਕੀਤੇ ਆ ਇਹਦੇ ਉੱਤੇ ਇਹਨੂੰ ਰੋਕਣ ਦੇ ਲਈ, ਡਰੱਗ ਡੀਕ੍ਰਿਮੀਨਲਾਈਜੇਸ਼ਨ ਕਰਤੀ ਕਿ ਤੁਸੀਂ ਢਾਈ ਗ੍ਰਾਮ ਨਸ਼ਾ ਰੱਖ ਲਓ, ਫਿਰ ਜਿਹੜਾ ਸਟਰੀਟਾਂ ਦੇ ਉੱਤੇ ਜਾਂ ਪਬਲਿਕ ਪਲੇਸਿਸ ਦੇ ਉੱਤੇ ਮੀਟ ਪੀਣ ਤੋਂ ਮਨਾਹੀ ਕਰਤੀ। ਦਸ ਦਸ ਕੁਇੰਟਲ ਅਫੀਮ ਫੜ ਹੁੰਦੀ ਹੈ ਇੱਥੇ ਬ੍ਰਿਟਿਸ਼ ਕੋਲੰਬੀਆ ਦੇ ਵਿੱਚ, ਦਸ ਕੁਇੰਟਲ, ਕਿਲੋ ਨਹੀਂ ਕੁਇੰਟਲ, ਇਹ ਕੰਟੇਨਰਾਂ ਦੇ ਵਿੱਚ ਆਉਂਦੀ ਆ। ਕਿੰਨਾ ਨਸ਼ਾ ਫੜ ਹੋ ਰਿਹਾ, ਉਹਦੇ ਵਿੱਚ ਫੈਂਟਾਨਿਲ ਜ਼ਹਿਰ ਪਾਈ ਜਾ ਰਹੀ ਹੈ ਔਰ ਲੋਕ ਮਰ ਰਹੇ ਆ, ਰੋਜ਼ ਮਰ ਰਹੇ ਆ। ਕਿਤੇ ਜ਼ਿਆਦਾ ਮੌਤਾਂ, ਮਤਲਬ ਜਦੋਂ ਇਹਨੂੰ ਤੁਸੀਂ, ਹਾਲਾਂਕਿ ਇਹਦਾ ਕੋਈ ਤੁਕ ਨਹੀਂ ਬਣਦੀ, ਪਰ ਫਿਰ ਵੀ ਜਦੋਂ ਤੁਸੀਂ ਇਹਨੂੰ ਪੰਜਾਬ ਦੇ ਨਾਲ ਕੰਪੇਅਰ ਕਰਕੇ ਦੇਖਦੇ ਆ ਤੇ ਕਿੰਨੀਆਂ, ਮਤਲਬ ਪੰਜਾਬ ਦੇ ਵਿੱਚ ਜਿੰਨੀਆਂ ਡੈਥਸ ਹੁੰਦੀਆਂ, ਮੰਨ ਲਓ ਉਹ ਕਹਿੰਦੇ ਵੀ ਉਹ ਸਹੀ ਨਹੀਂ ਦੱਸਦੇ, ਉੱਥੇ ਅੰਕੜੇ ਸਹੀ ਨਹੀਂ ਹੁੰਦੇ, ਥੋੜ੍ਹੀਆਂ ਹੁੰਦੀਆਂ ਵੀ ਹੁੰਦੀਆਂ ਜ਼ਿਆਦਾ ਆ, ਰਿਪੋਰਟ ਘੱਟ ਹੁੰਦੀਆਂ, ਉਹਨੂੰ ਦੁੱਗਣੇ ਕਰ ਲਓ, ਤਿੰਨ ਗੁਣਾ ਕਰ ਲਓ, ਚਾਰ ਗੁਣਾ ਕਰ ਲਓ, ਪੰਜ ਗੁਣਾ, ਦਸ ਗੁਣਾ, ਵੀਹ ਗੁਣਾ ਕਰ ਲਓ, ਫਿਰ ਵੀ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਮੌਤਾਂ ਜ਼ਿਆਦਾ ਹੋ ਰਹੀਆਂ। ਜੇ ਉਹ ਵੀਹ ਗੁਣਾ ਝੂਠ ਵੀ ਬੋਲਦੇ ਹੋਣ ਜਾਂ ਉੱਥੇ ਰਿਪੋਰਟ ਨਾ ਹੁੰਦੀ ਹੋਵੇ, ਫਿਰ ਵੀ ਇੱਥੇ ਮੌਤਾਂ ਉਹਦੇ ਤੋਂ ਜ਼ਿਆਦਾ ਆ। ਇਹ ਨੰਬਰ ਬਹੁਤ ਜ਼ਿਆਦਾ ਆ, ਖਤਰਨਾਕ ਆ। ਬੜੇ ਲੰਬੇ ਸਮੇਂ ਬਾਅਦ ਅੱਜ ਪਹਿਲੀ ਵਾਰੀ ਇਹ ਖਬਰ ਆਈ ਆ ਕਿ ਨੌ ਪਰਸੈਂਟ ਜਿਹੜੀਆਂ ਮੌਤਾਂ ਆ ਉਹ ਪਹਿਲੇ ਛੇ ਮਹੀਨਿਆਂ ਦੇ ਵਿੱਚ, ਜਦੋਂ ਅਸੀਂ ਪਿਛਲੇ ਸਾਲ ਦੇ ਨਾਲ ਇਹਦਾ ਮੁਕਾਬਲਾ ਕਰਕੇ ਦੇਖਦੇ ਆ, ਇਹ ਘਟ ਗਈਆਂ ਨੇ। ਇਹਦੇ ਬਾਰੇ ਵਿਵਾਦ ਆ ਦੁਨੀਆ ਦੇ ਵਿੱਚ, ਇਹਦਾ ਹੱਲ ਕੀ ਆ ਪਤਾ ਨਹੀਂ ਕੀ ਹੋ ਸਕਦਾ। ਕੁਝ ਲੋਕ ਕਹਿੰਦੇ ਆ ਵੀ ਇਹਨੂੰ ਲੀਗਲ ਕਰ ਦਿਓ, ਸਾਰੇ ਨਸ਼ੇ ਖੋਲ੍ਹ ਦਿਓ, ਲੋਕ ਬਚ ਜਾਣਗੇ। ਕੁਝ ਲੋਕ ਕਹਿੰਦੇ ਆ ਵੀ ਨਹੀਂ, ਇਹਨੂੰ ਬਿਲਕੁਲ ਸਖਤੀ ਜ਼ਿਆਦਾ ਕਰ ਦੇਣੀ ਚਾਹੀਦੀ ਆ ਤਾਂ ਲੋਕ ਬਚ ਸਕਦੇ ਆ। ਪਰ ਸਰਕਾਰ ਦੀਆਂ ਪਾਲਿਸੀਜ਼ ਦੇ ਨਾਲ ਜਾਂ ਕਿਹੜੇ ਕਾਰਨ ਕਰਕੇ ਥੱਲੇ ਆਏ ਆ, ਇਹ ਚੰਗੀ ਖਬਰ ਆ ਕਿ ਨੌ ਪਰਸੈਂਟ ਮੌਤਾਂ ਪਿਛਲੇ ਸਾਲ ਦੇ ਮੁਕਾਬਲੇ ਇਸ ਵੇਲੇ ਘੱਟ ਹੋਈਆਂ, ਪਰ ਹਜੇ ਵੀ ਛੇ ਜਣੇ ਰੋਜ਼ ਬੀਸੀ ਦੇ ਵਿੱਚ ਡਰੱਗ ਓਵਰਡੋਜ਼ ਦੇ ਨਾਲ ਮਰ ਰਹੇ ਆ।
ਇੱਕ Airbnb ਦਾ ਰੂਲ ਆਇਆ ਸੀ ਪਿਛਲੇ ਤਿੰਨ ਕੁ ਮਹੀਨੇ ਪਹਿਲਾਂ, ਤੁਹਾਨੂੰ ਯਾਦ ਹੋਊਗਾ, ਐਨਡੀਪੀ ਸਰਕਾਰ ਨੇ ਕਿਹਾ ਸੀ ਕਿ ਜਿਹੜੇ ਅੱਧੀਆਂ ਪ੍ਰਾਪਰਟੀਆਂ ਨੇ ਲਿਸਟਡ ਇੱਥੇ ਕਮਿਊਨਿਟੀਜ਼ ਦੇ ਵਿੱਚ, ਉਹ ਹਜੇ ਵੀ ਹੁਣ ਜਿਹੜਾ ਪਤਾ ਲੱਗ ਰਿਹਾ ਲਾਇਸੈਂਸ ਨਹੀਂ ਹੈ। ਮਤਲਬ ਕੀ ਆ, Airbnb ਆਪਾਂ ਜਾਣਦੇ ਹਾਂ ਇੱਕ ਵੱਡੀ ਕੰਪਨੀ ਆ, ਉਹ ਤੁਹਾਡੇ ਘਰ ਦੇ ਕਿਸੇ ਹਿੱਸੇ ਨੂੰ ਰੈਂਟ ਦੇ ਉੱਤੇ ਜਾਂ ਪੂਰੇ ਘਰ ਨੂੰ ਰੈਂਟ ਦੇ ਉੱਤੇ ਤੁਸੀਂ ਉਹਦੇ ਉੱਤੇ ਜਾ ਕੇ ਦੇ ਸਕਦੇ ਹੋ। ਇੱਕ ਐਪ ਆ, ਜਦੋਂ ਤੁਸੀਂ ਫੋਨ ਤੇ ਦੇਖ ਰਹੇ ਹੋ, ਤੁਸੀਂ ਬੁੱਕ ਕਰਨੀ ਹੈ, ਤੁਸੀਂ ਕਿਸੇ ਸ਼ਹਿਰ ਦੇ ਵਿੱਚ ਜਾਣਾ, ਉੱਥੇ ਬੁੱਕ ਕਰ ਲਓ। ਮੰਨ ਲਓ ਤੁਹਾਡੀ ਬੇਸਮੈਂਟ ਆ, ਉਹਦੀ ਐਂਟਰੀ ਸੈਪਰੇਟ ਆ, ਤੁਸੀਂ ਚਾਬੀ ਕਿਤੇ ਉਹਦੀ ਜਾਂ ਕੋਡ ਉਹਦਾ ਲਾ ਦਿੱਤਾ ਆ Airbnb company ਨੂੰ, ਤੁਸੀਂ ਕਹਿ ਦਿੱਤਾ ਵੀ ਸਾਡੀ ਇਹ ਬੇਸਮੈਂਟ ਜਾਂ ਸਾਡਾ ਇਹ ਘਰ ਜਿਹੜਾ ਰੈਂਟ ਤੇ ਚੜ੍ਹਾ ਦਿਓ, ਰੈਂਟ ਤੇ ਚੜ੍ਹਾ ਦਿੰਦੇ ਆ। ਉਸ ਉਹ ਜਿਹੜੇ ਆਉਂਦੇ ਆ ਬਾਹਰੋਂ ਟੂਰਿਸਟ, ਉਹ ਕਿਸੇ ਬੰਦੇ ਨੇ ਆਉਣਾ ਦੋ ਦਿਨ ਰਹਿਣਾ, ਕਿਸੇ ਨੇ ਦਸ ਦਿਨ ਰਹਿਣਾ, ਕਿਸੇ ਨੇ ਚਾਰ ਦਿਨ ਰਹਿਣਾ, ਉਹ ਕੰਪਨੀ ਨੂੰ ਬੁੱਕ ਕਰਦੇ ਆ, ਉਹ ਆਉਂਦੇ ਆ, ਆਪਣਾ ਜਿੰਦਾ ਖੋਲ੍ਹ ਕੇ ਅੰਦਰ ਜਾਂਦੇ ਆ ਤੇ ਰਾਤ ਰਹਿ ਕੇ ਚਲੇ ਜਾਂਦੇ। ਕੰਪਨੀ ਹੀ ਉਹਨੂੰ ਮੇਨਟੇਨ ਕਰਦੀ ਹੈ ਤੁਹਾਡੇ ਉਸ ਪਾਰਟ ਨੂੰ, ਤੁਹਾਡਾ ਬਣਦਾ ਹਿੱਸਾ ਤੁਹਾਨੂੰ ਦੇ ਦਿੰਦੇ ਆ, ਉਹ ਕਿਰਾਇਆ ਤੁਹਾਡੇ ਖਾਤੇ 'ਚ ਆ ਜਾਂਦਾ, ਉਹਨਾਂ ਦਾ ਜਿਹੜਾ ਖਰਚਾ ਹੁੰਦਾ ਉਹ ਲੈ ਲੈਂਦੇ। ਇਹ ਇੱਕ ਸਿਸਟਮ ਬਹੁਤ ਚੱਲਦਾ ਔਰ ਦੁਨੀਆ ਦੇ ਵਿੱਚ ਚੱਲਦਾ ਹੈ, ਆਪਣੇ ਇੱਥੇ ਵੀ ਚੱਲਦਾ। ਕੁਝ ਲੋਕ ਇਸ ਪਾਸੇ ਜ਼ਿਆਦਾ ਜਾਣ ਲੱਗ ਪਏ ਕਿਉਂਕਿ ਇੱਕ ਤਾਂ ਟੈਨੈਂਟਸ ਦੇ ਨਾਲ ਰੌਲਾ ਨਿੱਤ ਦਿਹਾੜੀ ਪਿਆ ਰਹਿੰਦਾ, ਕਿਉਂਕਿ ਇੱਥੇ ਰੌਲਾ ਇਹ ਆ ਬੀਸੀ ਦੇ ਵਿੱਚ ਕਿ ਟੈਨੈਂਟ ਦੇ ਹੱਕ ਜ਼ਿਆਦਾ ਹੈ, ਜੇ ਤੁਸੀਂ ਉਹਨਾਂ ਨੂੰ ਬਾਹਰ ਨਹੀਂ ਕੱਢ ਸਕਦੇ, ਕਿਰਾਇਆ ਨਹੀਂ ਵਧਾ ਸਕਦੇ, ਜਾਂ ਸੌ ਕਿਸਮ ਦੀਆਂ ਦਿੱਕਤਾਂ ਜਿਹੜੇ ਮਕਾਨ ਮਾਲਕਾਂ ਨੂੰ ਲੱਗਦੀ ਆ, ਉਹ ਵੀ Airbnb ਨੂੰ ਦੇ ਦਿੰਦੇ ਆ। ਇਹਦੇ ਵਿੱਚ ਕਈ ਵਾਰੀ ਪੈਸੇ ਵੀ ਚਾਰ ਵੱਧ ਬਣਦੇ ਆ ਤੇ ਸਿਰਦਰਦੀ ਵੀ ਕੋਈ ਨਹੀਂ ਤੁਹਾਡੀ ਕਿ ਤੁਸੀਂ ਉਹਨਾਂ ਨੂੰ ਕੱਢਣਾ ਆ, ਰਹਿਣਾ ਆ ਜਾਂ ਕੀ ਗੱਲਬਾਤ ਆ। ਹੁਣ ਉਹਦੇ ਨਾਲ ਨੁਕਸਾਨ ਇਹ ਹੋ ਰਿਹਾ ਕਿ ਜ਼ਿਆਦਾ ਲੋਕਾਂ ਨੇ ਇਧਰਲੇ ਪਾਸੇ ਚਲੇ ਗਏ Airbnb ਵਾਲੇ ਪਾਸੇ, ਵੀ ਜਿਹੜੇ ਸ਼ਾਰਟ ਟਰਮ ਰੈਂਟਲ ਬੇਸਿਕਲੀ ਇਹਨੂੰ ਕਿਹਾ ਜਾਵੇ, ਵੀ ਉਹਦੇ ਲੈਵਲ ਮਤਲਬ ਇੱਕ ਬੰਦੇ ਨੇ ਹੋਟਲ 'ਚ ਸੌ ਡਾਲਰ ਰਾਤ ਦਾ ਰਹਿ ਕੇ ਦੇਣਾ ਆ ਤੇ ਉਹ ਤੁਹਾਡੇ ਬੇਸਮੈਂਟ ਦੇ ਵਿੱਚ ਪੰਜਾਹ ਡਾਲਰ ਦੇ ਕੇ ਰਹਿ ਲੈਂਦੇ ਆ, ਤੇ ਉਹ ਪੰਜਾਹ ਡਾਲਰ ਦੇ ਹਿਸਾਬ ਨਾਲ ਤੁਹਾਨੂੰ ਜਿਹੜੀ ਤੁਹਾਡੀ ਸੱਤ ਅੱਠ ਸੌ ਜਾਂ ਹਜ਼ਾਰ ਦੀ ਬੇਸਮੈਂਟ ਆ, ਉਹ ਤੁਹਾਨੂੰ ਪੰਦਰਾਂ ਸੌ ਦੋ ਹਜ਼ਾਰ ਦੀ ਮਿਲ ਜਾਂਦੀ ਹੈ, ਜਿਹੜੇ ਉਹ ਤੁਹਾਡਾ ਉਹਦੇ ਵਿੱਚੋਂ ਕਮਾਈ ਆ ਜਾਂਦੀ ਹੈ। ਸੋ ਇੱਕ ਅੰਦਾਜ਼ੇ ਮੁਤਾਬਕ ਇਸ ਤਰੀਕੇ ਦੇ ਨਾਲ ਇਹ ਕੰਮ ਚੱਲਦਾ। ਪਰ ਉਹਦੇ ਵਿੱਚ ਹੋਇਆ ਕੀ, ਜਿਹੜੇ ਬੰਦੇ ਨੇ ਪੱਕਾ ਰਹਿਣਾ ਇੱਥੇ ਕਿਰਾਏ ਦੇ ਉੱਤੇ ਸਾਲ ਦੋ ਸਾਲ ਜਾਂ ਚਾਰ ਸਾਲ ਰਹਿਣਾ, ਉਹ ਕਿੱਥੇ ਜਾਵੇ? ਉਹਦੇ ਲਈ ਚੋਇਸ ਘੱਟ ਹੋ ਗਈ। ਸ਼ਾਰਟ ਟਰਮ ਦੇ ਲਈ ਤਾਂ ਪਏ ਆ Airbnb ਜਾਂ ਦੂਜੀਆਂ ਚੀਜ਼ਾਂ, ਲੌਂਗ ਟਰਮ ਰੈਂਟਲ ਦੇ ਵਿੱਚ ਹੈ ਨਹੀਂ। ਹੁਣ ਹੈ ਨਹੀਂ ਤਾਂ ਫਿਰ ਕਿਰਾਏ ਮਹਿੰਗੇ ਹੋਣਗੇ। ਜਿਹੜੇ ਥੋੜ੍ਹੇ ਜਿਹੇ ਹੈਗੇ ਆ ਉੱਥੇ ਕੰਪੀਟੀਸ਼ਨ ਜ਼ਿਆਦਾ ਹੈ, ਤੁਸੀਂ ਇੱਕ ਬੇਸਮੈਂਟ ਚਾੜ੍ਹਨੀ, ਦਸ ਜਣੇ ਪੁੱਛਣ ਆ ਗਏ ਤੇ ਤੁਸੀਂ ਕੁਦਰਤੀ ਕਿਰਾਇਆ ਵੱਧ ਵਾਲੇ ਨੂੰ ਦਓਗੇ ਤੇ ਉਹ ਲੈ ਵੀ ਲਊਗਾ। ਇਹੀ ਇੱਥੇ ਕਿਰਾਏ ਵਧਣ ਦਾ ਕਾਰਨ ਸੀ। ਸਰਕਾਰ ਨੇ ਇਹ ਕਿਹਾ, ਇਹਦੇ ਤੇ ਸਖਤੀ ਕਰਤੀ ਵੀ ਤੁਸੀਂ ਸ਼ਾਰਟ ਟਰਮ ਰੈਂਟਲ ਦੇ ਵਿੱਚ ਸਾਰੀ ਮਾਰਕੀਟ ਦੇ ਵਿੱਚ ਆਪਣੇ ਯੂਨਿਟ ਨਹੀਂ ਪਾ ਸਕਦੇ, ਜਿਹਦੇ 'ਚ ਰਹਿੰਦੇ ਆ ਉਹਦੇ ਵਿੱਚੋਂ ਇੱਕ ਤੁਸੀਂ Airbnb ਉੱਤੇ ਪਾ ਦਿਓ, ਬਾਕੀ ਜਿਹੜੇ ਆ ਉਹਨੂੰ ਲੌਂਗ ਟਰਮ ਮਾਰਕੀਟ ਦੇ ਵਿੱਚ ਲੈ ਕੇ ਆਓ। ਹਜੇ ਵੀ ਤਿੰਨ ਮਹੀਨੇ ਪਹਿਲਾਂ ਦੀ ਇਹ ਖਬਰ ਸੀ ਜਦੋਂ ਇਦਾਂ ਹੀ ਤੁਹਾਡੇ ਨਾਲ ਸਾਂਝੀ ਕੀਤੀ ਸੀ, ਹਜੇ ਵੀ ਤਿੰਨ ਮਹੀਨੇ ਬਾਅਦ ਜਿਹੜੇ ਅੱਧੇ ਚੱਲ ਰਹੇ ਆ ਇਹ Airbnb ਦੇ ਉੱਤੇ, ਉਹ ਲਾਇਸੈਂਸ ਨਹੀਂ ਹੈ। ਕੱਲ੍ਹ ਦੀ ਇਹ ਖਬਰ ਬਹੁਤ ਚਰਚਾ ਦੇ ਵਿੱਚ ਹੈ ਜਦੋਂ ਦੀ ਇਹ ਰਿਪੋਰਟ ਆਈ ਹੈ। ਬਹੁਤ ਸਾਰੀ ਹਾਊਸਿੰਗ ਉਹ ਲੋਕਾਂ ਦੇ ਲਈ ਅਵੇਲੇਬਲ ਹੋ ਸਕਦੀ ਆ ਜਿਹੜੇ ਇਸ ਵੇਲੇ ਇਹਦੇ ਨਾਲ ਸਟਰਗਲ ਕਰ ਰਹੇ ਆ। ਬਹੁਤ ਸਾਰੇ ਲੋਕ ਇਸ ਵੇਲੇ ਸਟਰਗਲ ਕਰ ਰਹੇ ਆ ਇਹਦੇ ਨਾਲ, ਉਹਨਾਂ ਦੇ ਲਈ ਇਹ ਅਵੇਲੇਬਲ ਹੋ ਸਕਦੀ। ਜੇ ਹੁਣ ਘਰ ਜ਼ਿਆਦਾ ਆ ਜਾਣ, ਮੰਨ ਲਓ ਇਸ ਵੇਲੇ ਜਿੰਨੀਆਂ ਰੈਂਟਲ ਯੂਨਿਟਸ ਆਪਣੇ ਸਰੀ ਦੇ ਵਿੱਚ ਅਵੇਲੇਬਲ ਆ ਇੱਕ ਉਦਾਹਰਨ ਵਜੋਂ, ਇਹ ਦੁੱਗਣੇ ਹੋ ਜਾਣ, ਚਾਰ ਗੁਣਾ ਹੋ ਜਾਣ ਜਾਂ ਵੱਧ ਜਾਣ, ਇਹਦੀ ਗਿਣਤੀ ਵੱਧ ਜਾਵੇ, ਕੁਦਰਤੀ ਆ ਲੋਕ ਚੋਇਸ ਹੋਊਗੀ ਲੋਕਾਂ ਕੋਲ, ਸੁੱਖ ਦਾ ਸਾਹ ਆਊਗਾ, ਲੋਕ ਜ਼ਿਆਦਾ ਇਹਨੂੰ ਘੱਟ ਕਿਰਾਇਆ ਹੋਊਗਾ ਤੇ ਕਰ ਸਕਦੇ। ਜਿਹੜੀਆਂ ਸੱਤ ਮਿਊਨਿਸਪੈਲਿਟੀਆਂ ਨੇ ਇੱਥੇ ਜਿਨ੍ਹਾਂ ਨੂੰ ਲਾਇਸੈਂਸ ਚਾਹੀਦਾ ਹੈ ਸ਼ਾਰਟ ਟਰਮ ਰੈਂਟਲ ਦੇ ਲਈ, ਇਹ ਬਾਈ ਜਿਹੜੇ ਬਾਈ ਹਜ਼ਾਰ ਚਾਰ ਸੌ ਛੇ ਪ੍ਰਾਪਰਟੀਆਂ ਜਿਹੜੀਆਂ ਲਿਸਟ ਕੀਤੀਆਂ ਗਈਆਂ, ਬਾਰਾਂ ਹਜ਼ਾਰ ਤੋਂ ਘੱਟ ਬਿਜ਼ਨਸ ਜਿਹੜੇ ਲਾਇਸੈਂਸ ਉਹਨਾਂ ਨੂੰ ਇਸ਼ੂ ਕੀਤੇ ਗਏ Airbnb ਲਈ। ਸੋ ਅੱਧੇ ਤੋਂ ਵੀ ਜ਼ਿਆਦਾ ਜਿਹੜੀਆਂ ਨੇ, ਬਹੁਤ ਵੱਡੀਆਂ ਜਿਹੜੀਆਂ ਇਸ ਵੇਲੇ ਇੱਕ ਗਿਣਤੀ ਹੈ ਨਾ ਪ੍ਰਾਪਰਟੀਆਂ ਦੀ ਜਿਹੜੀ ਇਸ ਪਲੇਟਫਾਰਮ ਦੇ ਉੱਤੇ ਹੈਗੀ ਆ ਤੇ ਦੂਜੇ ਪਾਸੇ ਆ ਸਕਦੀ ਆ ਜੇ ਇਹਨੂੰ ਚੰਗੀ ਤਰ੍ਹਾਂ ਲਾਗੂ ਕੀਤਾ ਜਾਵੇ। ਵਿਕਟੋਰੀਆ ਕੱਲੇ ਸ਼ਹਿਰ ਦੇ ਵਿੱਚ ਹੀ ਜਿਹੜੀ ਸਿਟੀ ਇਹ ਕਹਿੰਦੀ ਹੈ ਕਿ ਇਹਨਾਂ ਨੇ ਇਨਵੈਸਟੀਗੇਟ ਕੀਤਾ ਹੈ, ਪੰਜ ਸੌ ਸੱਠ ਪ੍ਰਾਪਰਟੀਆਂ ਆਪਣੇ ਆਪ ਨੂੰ ਐਡਵਰਟਾਈਜ਼ ਕਰ ਰਹੀਆਂ ਆ ਜਿਨ੍ਹਾਂ ਦੇ ਕੋਲੇ ਲਾਇਸੈਂਸ ਹੈ ਨਹੀਂਗਾ ਇਸ ਵੇਲੇ। ਤੁਸੀਂ ਦੇਖ ਲਓ ਵਿਕਟੋਰੀਆ ਦੇ ਵਿੱਚ ਹੀ ਪੰਜ ਸੌ ਸੱਠ ਆ। ਮਤਲਬ ਕਿਉਂਕਿ Airbnb ਦੀ ਵੈਬਸਾਈਟ ਦੇ ਉੱਤੇ ਤਾਂ ਪ੍ਰਾਪਰਟੀ ਪਾਉਣੇ ਆ ਨਾ, ਤੁਸੀਂ ਕਿਹਾ ਸਾਡੀ ਅਵੇਲੇਬਲ ਆ, ਤੁਸੀਂ ਇੱਥੇ ਆ ਕੇ ਲੈ ਲਓ, ਤੇ ਉਹਦੇ ਤੋਂ ਇਹ ਹਿਸਾਬ ਲਾ ਕੇ ਫਿਰ ਦੇਖ ਲੈਂਦੇ ਆ, ਤੇ ਉਹ ਵੀ ਇੰਨੀ ਵੱਡੀ ਗਿਣਤੀ ਦੇ ਵਿੱਚ ਆ ਕਿ ਹਜੇ ਤੱਕ ਇਹਦਾ ਹੱਲ ਕੋਈ ਲੱਗਦਾ ਨਹੀਂ ਆਉਣ ਵਾਲੇ ਸਮੇਂ ਦੇ ਵਿੱਚ ਨਿਕਲੂਗਾ। ਪਰ ਸਮੱਸਿਆ ਬਹੁਤ ਵੱਡੀ ਆ, ਇਹਦਾ ਕੋਈ ਨਾ ਕੋਈ ਹੱਲ ਜਿਹੜਾ ਇੱਥੇ ਜ਼ਰੂਰ ਹੋਣਾ ਚਾਹੀਦਾ ਤਾਂ ਕਿ ਕੋਈ ਨਾ ਕੋਈ ਇਹਦੇ ਤੇ ਕਾਰਵਾਈ ਕੀਤੀ ਜਾ ਸਕੇ। ਅਗਲੀ ਗੱਲਬਾਤ ਬੀਸੀ ਦੀ ਰਾਜਨੀਤੀ ਬਾਰੇ। ਬੀਸੀ ਦੀ ਰਾਜਨੀਤੀ ਇਸ ਵੇਲੇ ਬੜੇ ਦਿਲਚਸਪ ਮੋੜ ਲੈ ਰਹੀ ਆ ਤੇ ਸਭ ਤੋਂ ਵੱਡਾ ਦਿਲਚਸਪ ਮੋੜ ਇਹ ਆ ਕਿ ਬੀਸੀ ਯੂਨਾਈਟਿਡ ਦਾ ਅੰਕੜੇ ਥੱਲੇ ਨੂੰ ਜਾ ਰਹੇ ਆ, ਥੱਲੇ ਨੂੰ ਜਾ ਰਹੇ। ਜਦੋਂ ਅਸੀਂ ਕਹਿੰਦੇ ਪਹਿਲਾਂ ਪਹਿਲਾਂ ਕਹਿੰਦੇ ਸੀ ਕਿ ਸਰਵੇ ਜਿਹੜੇ ਨੇ ਉਹ ਗਲਤ ਹੋ ਸਕਦੇ ਆ, ਪਰ ਹੁਣ ਇਹਨਾਂ ਦੇ ਬੰਦੇ ਜਿੱਦਾਂ ਛੱਡ ਕੇ ਜਾ ਰਹੇ ਨੇ ਇੱਧਰਲੇ ਪਾਸੇ ਕਿ ਬੀਸੀ ਯੂਨਾਈਟਿਡ ਦੇ ਵਿੱਚੋਂ ਜਿਸ ਤਰੀਕੇ ਨਾਲ ਲੋਕਾਂ ਨੇ ਬਾਹਰ ਜਾਣਾ ਸ਼ੁਰੂ ਕਰ ਦਿੱਤਾ, ਉਹ ਇਸ ਵੇਲੇ ਬੀਸੀ ਯੂਨਾਈਟਿਡ ਮਤਲਬ ਜਿਹੜੀ ਬੀਸੀ ਲਿਬਰਲ ਹੁੰਦੀ ਸੀ ਪਹਿਲਾਂ, ਵੈਸੇ ਤਾਂ ਲੋਕ ਯੂਨਾਈਟਿਡ ਲੱਭੀ ਜਾਂਦੇ ਵੀ ਹੈ ਕੀ ਹੈ, ਲੋਕਾਂ ਨੂੰ ਬੀਸੀ ਲਿਬਰਲ ਦਾ ਬਹੁਤਿਆਂ ਨੂੰ ਪਤਾ ਸੀ। ਬੀਸੀ ਲਿਬਰਲ ਨੇ ਆਪਣਾ ਨਾਮ ਬਦਲ ਕੇ ਬੀਸੀ ਯੂਨਾਈਟਿਡ ਰੱਖ ਲਿਆ, ਪਤਾ ਨਹੀਂ ਉਸ ਨਾਂ ਦੇ ਕਰਕੇ, ਪਤਾ ਨਹੀਂ ਕੈਵਨ ਫਾਲਕਨ ਦੀ ਲੀਡਰਸ਼ਿਪ ਕਰਕੇ ਇਹ ਪਾਰਟੀ ਖੇਰੂ ਖੇਰੂ ਹੋ ਗਈ। ਖੇਰੂ ਖੇਰੂ ਇਸ ਤਰ੍ਹਾਂ ਹੋ ਗਈ ਕਿ ਐਨਡੀਪੀ ਹਜੇ ਵੀ ਚੜ੍ਹਤ ਦੇ ਵਿੱਚ ਆ, ਪਹਿਲਾ ਨੰਬਰ ਐਨਡੀਪੀ ਦਾ ਹੀ ਆ, ਦੂਜਾ ਜਿਹੜਾ ਕਦੇ ਬੀਸੀ ਯੂਨਾਈਟਿਡ ਦਾ ਸੀਗਾ ਉਹ ਕੰਜ਼ਰਵੇਟਿਵ ਕੋਲ ਆ ਗਿਆ, ਤੀਜਾ ਜਿਹੜਾ ਇਹਨਾਂ ਦੇ ਕੋਲੇ ਫਿਰ ਚਲੇ ਗਿਆ ਸੀ ਬੀਸੀ ਯੂਨਾਈਟਿਡ ਦਾ, ਉਹ ਦੇਖਦੇ ਦੇਖਦੇ ਦੱਸਦੇ ਆ ਕਿ ਚੌਥੇ ਨੰਬਰ ਦੇ ਉੱਤੇ ਚਲੇ ਗਿਆ ਤੇ ਬੀਸੀ ਗ੍ਰੀਨਸ ਜਿਹੜੀ ਆ ਉਹ ਤੀਜੇ ਨੰਬਰ ਦੇ ਉੱਤੇ ਆ ਗਈ। ਇਹ ਵੀ ਸਮਾਂ ਸਾਡੇ ਸਾਹਮਣੇ ਆ। ਹੁਣ ਕੈਵਨ ਫਾਲਕਨ ਦਾ ਨੁਕਸਾਨ ਹੋਣਾ ਲਗਾਤਾਰ ਜਾਰੀ ਆ। ਇਹਨਾਂ ਦੇ ਚੌਥੇ ਵੱਡੇ ਮੈਂਬਰ ਜਿਹੜੇ ਐਮਐਲਏ ਨੇ ਜਾਂ ਲੀਡਰ ਕਹਿ ਲਓ ਕੰਜ਼ਰਵੇਟਿਵ ਪਾਰਟੀ ਦੇ ਵਿੱਚ ਚਲੇ ਗਿਆ। ਜਿਹੜੀ ਇਹ ਜਿਹੜੀ ਸਟੇਟਮੈਂਟ ਇੱਕ ਸਾਹਮਣੇ ਆਈ ਹੈ ਉਹਦੇ ਵਿੱਚੋਂ ਇਹ ਪਤਾ ਲੱਗਾ ਹੈ ਕਿ ਟਰੈਸਾ ਵਾਟ ਜਿਹੜੀ ਕਿ ਰਿਚਮੰਡ ਨਾਰਥ ਸੈਂਟਰ ਤੋਂ ਐਮਐਲਏ ਸੀ, ਉਹ ਛੱਡ ਕੇ ਚਲੇ ਗਈ ਆ ਤੇ ਬੀਸੀ ਕੰਜ਼ਰਵੇਟਿਵ ਜੌਨ ਰਸਟਰਡ ਬੀਸੀ ਕੰਜ਼ਰਵੇਟਿਵ ਨੇ ਜੁਆਇਨ ਕਰ ਲਿਆ ਤੇ ਉਹਨਾਂ ਨੇ ਆਪਣੀ ਉਸ ਰਾਈਡਿੰਗ ਤੋਂ ਉਹਨੂੰ ਆਪਣੀ ਉਮੀਦਵਾਰ ਵੀ ਬਣਾ ਲਿਆ। ਸੋ B C Liberal ਦੇ ਬੈਨਰ ਥੱਲੇ ਇਲੈਕਟ ਹੋਈ ਸੀਗੀ ਇਹ ਵੀਹ ਸੌ ਤੇਰਾਂ ਦੇ ਵਿੱਚ ਜਦੋਂ ਇੱਥੋਂ ਸ਼ੁਰੂ ਹੋਈ ਸੀ, ਜਦੋਂ ਇਹਦਾ ਪਾਰਟੀ ਦਾ ਨਾਂ ਚੇਂਜ ਹੋਇਆ ਸੀ। ਪਾਰਟੀ ਜਿਹੜੀ ਆ ਉਹ ਚਾਹੁੰਦੀ ਆ ਕਿ ਜਿਹੜੇ ਕੈਂਡੀਡੇਟ ਆਪਣਾ ਵਿਜ਼ਨ ਜਿਹੜਾ ਉਸ ਤਰੀਕੇ ਨਾਲ ਰੱਖਣ। ਸੋ ਇੱਦਾਂ ਕਹਿ ਲਓ ਵੀ ਇੱਕ ਹੋਰ ਵੱਡਾ ਇਹਨਾਂ ਦੀ ਜਿਹੜੀ ਧਿਰ ਆ ਉਹ ਪਾਰਟੀ ਛੱਡ ਕੇ ਚਲੇ ਗਈ ਆ, ਕੰਜ਼ਰਵੇਟਿਵ ਦੇ ਵਿੱਚ ਚਲੇ ਗਈ ਆ ਤੇ ਕੰਜ਼ਰਵੇਟਿਵ ਦਾ ਹੱਥ ਉੱਤੇ ਹੋ ਗਿਆ ਆ। ਬਹੁਤ ਸਾਰੇ ਹਾਈ ਪ੍ਰੋਫਾਈਲ ਕੈਂਡੀਡੇਟ ਇਹਨਾਂ ਦੇ ਗਏ ਆ, ਪਹਿਲੇ ਨਹੀਂ ਆ ਕੋਈ ਜਿਹੜੇ, ਤੇ ਕਿੰਨੇ ਇਹਨਾਂ ਦੇ ਜਿਹੜੇ ਐਮ ਐਲ ਏ ਆ ਉਹ ਆਹ ਪ੍ਰੋਵਿੰਸ਼ੀਅਲ ਕੰਜ਼ਰਵੇਟਿਵਸ ਦੇ ਵਿੱਚ ਚਲੇ ਗਏ ਆ। ਸੋ ਹੁਣ ਇਹ ਦੇਖਣ ਵਾਲੀ ਗੱਲ ਆ ਕਿ ਪਾਰਟੀ ਦਾ ਭਵਿੱਖ ਕੀ ਆ, ਜੌਨ ਰਸਟਡ ਜਿਹੜੇ ਨੇ ਉਹ ਕੀ ਕਰਦੇ ਨੇ ਤੇ ਕੀ ਇਹ ਸੱਚਮੁੱਚ ਐਨ ਡੀ ਪੀ ਨੂੰ ਚੈਲੰਜ ਦੇਣ ਦੇ ਬਰਾਬਰ ਹੋ ਜਾਂਦੀ ਆ ਪਾਰਟੀ, ਜਾਂ ਗੱਲਬਾਤ ਜਿਹੜੀ ਇੱਥੇ ਤੱਕ ਹੀ ਰਹਿ ਜਾਂਦੀ ਆ। ਹੁਣ ਜਿਹੜੀ ਰੇਸ B C N D P ਤੇ B C conservative ਦੇ ਵਿੱਚ ਆ ਉਹ ਹੋਰ ਜ਼ਿਆਦਾ ਟਾਈਟ ਹੋ ਗਈ ਆ। ਅਫੀਸ਼ੀਅਲ ਜਿਹੜੀ ਆਪੋਜੀਸ਼ਨ B C United ਆ ਉਹ ਚੌਥੇ ਨੰਬਰ ਦੇ ਉੱਤੇ ਚਲੇ ਗਈ ਆ। ਇਸ ਜਿਹੜੀਆਂ ਕੁਝ ਪੋਲਸ ਆ ਰਹੀਆਂ ਇਹਦੇ ਵਿੱਚ ਇੱਕ ਸਰਵੇ ਜਿਹੜਾ ਵੈਨਕੂਵਰ ਬੇਸਡ ਰਿਸਰਚ ਕੰਪਨੀ ਆ ਉਹਨਾਂ ਨੇ ਕੀਤਾ ਆ ਕਿ ਜਿਹੜੀ B C N D P ਆ ਇਸ ਵੇਲੇ ਸਟਿਲ ਪਹਿਲੇ ਨੰਬਰ ਦੇ ਉੱਤੇ ਆ। ਚਾਲੀ ਪਰਸੈਂਟ ਸਪੋਰਟ ਇਹਨਾਂ ਨੂੰ ਡਿਸਾਈਡਡ ਵੋਟਰਸ ਦੀ ਹੈਗੀ ਆ, ਦੋ ਪਰਸੈਂਟ ਡਾਊਨ ਗਈ ਹੈ ਇਹ ਮਈ ਤੋਂ ਲੈ ਕੇ। B C conservative ਜਿਹੜੇ ਨੇ ਉਹ ਥੋੜਾ ਜਿਹਾ ਉੱਤੇ ਚਲੇ ਗਏ, ਇੱਕ ਪੁਆਇੰਟ ਤੇਤੀ ਪਰਸੈਂਟ ਦੇ ਉੱਤੇ ਚਲੇ ਗਏ ਆ। B C Greens ਜਿਹੜੀ ਨੇ ਉਹ ਤਿੰਨ ਪੁਆਇੰਟ ਉੱਤੇ ਚਲੇ ਗਈ ਪੰਦਰਾਂ ਪਰਸੈਂਟ ਦੇ ਉੱਤੇ, ਤੇ ਜਿਹੜੀ B C United ਆ ਉਹ ਚੌਥੇ ਨੰਬਰ ਦੇ ਉੱਤੇ ਚਲੇ ਗਈ ਆ, ਡਿਸਾਈਡਡ ਵੋਟਰਸ ਦੇ ਵਿੱਚ ਗਿਆਰਾਂ ਪਰਸੈਂਟ ਸਿਰਫ ਰਹਿ ਗਿਆ। ਸੋ ਤੁਸੀਂ ਦੇਖ ਲਓ ਕਿ ਜਿਹੜੇ N D P ਆ ਦੋ ਪੁਆਇੰਟ ਥੱਲੇ ਆਈ ਆ ਪਿਛਲੇ ਸਮੇਂ ਦੇ ਵਿੱਚ, ਚਾਲੀ ਪਰਸੈਂਟ ਦੇ ਉੱਤੇ ਚਲੇ ਗਈ ਆ। ਕੰਜ਼ਰਵੇਟਿਵ ਜਿਹੜੇ ਆ ਇੱਕ ਪੁਆਇੰਟ ਉੱਤੇ ਤੇਤੀ ਨੰਬਰ ਦੇ ਉੱਤੇ ਚਲੇ ਗਏ ਆ, ਤੇਤੀ ਪਰਸੈਂਟ ਦੇ ਉੱਤੇ। B C Greens ਤਿੰਨ ਪੁਆਇੰਟ ਉੱਤੇ ਚਲੇ ਗਈ, ਬਾਰਾਂ ਤੋਂ ਪੰਦਰਾਂ ਪਰਸੈਂਟ ਦੇ ਉੱਤੇ ਆ ਗਈ ਆ। ਤੇ ਜਿਹੜੀ ਆਪਣੇ ਇਹ ਹੈਗੀ ਆ ਯੂਨਾਈਟਿਡ ਚੌਥੇ ਨੰਬਰ ਦੇ ਉੱਤੇ ਰਹਿ ਗਈ ਆ, ਇਹ ਇਸ ਵੇਲੇ ਗਿਆਰਾਂ ਪਰਸੈਂਟ ਦੇ ਉੱਤੇ ਦੱਸੀ ਜਾ ਰਹੀ ਆ। ਹਰ ਇੱਕ ਪਾਰਟੀ ਕੁਛ ਇਹਨਾਂ ਦੇ ਕੋਲੇ ਰੂਮ ਹੈਗਾ ਆ ਸਪੋਰਟ ਕਰਨ ਦਾ। ਜਿਹੜੇ ਰਿਸਪੋਂਡੈਂਟ ਨੇ ਬਹੁਤੇ ਇਸ ਗੱਲ ਦੇ ਵਿੱਚ ਉਹ ਮੈਜੋਰਿਟੀ ਤਾਂ ਹਜੇ ਵੀ ਐਨ ਡੀ ਪੀ ਨੂੰ ਕੰਸੀਡਰ ਕਰ ਰਹੀ ਹੈ ਵੀ ਅਸੀਂ ਇਹਦੇ ਪਿੱਛੇ ਹੀ ਹਾਂ। ਹੁਣ ਬੜੀ ਦਿਲਚਸਪ ਚੀਜ਼ ਹੈ, ਜੇ ਤੇ B C, ਕਿਉਂਕਿ B C N D P ਦੇ ਨੰਬਰ ਹਜੇ ਵੀ ਉੱਤੇ ਆ, ਜੇ ਤੇ ਜਿਹੜੀ B C United ਆ ਇਹ ਸਟਰੋਂਗ ਰਹਿੰਦੀ, ਸ਼ੁਰੂ ਸ਼ੁਰੂ ਦੇ ਵਿੱਚ B C N D P ਚਾਹੁੰਦੀ ਸੀ ਜਾਂ ਇਹਨਾਂ ਨੂੰ ਲੱਗਦਾ ਸੀ ਜਾਂ ਇਹਨਾਂ ਦੇ ਹੱਕ ਵਿੱਚ ਇਹ ਗੱਲ ਜਾਂਦੀ ਸੀ ਕਿ B C conservative ਉੱਤੇ ਨੂੰ ਆਉਣ, ਕਿਉਂਕਿ ਸਿੱਧਾ ਇਹਨਾਂ ਦਾ ਮੁਕਾਬਲਾ ਤੇ B C United ਦੇ ਨਾਲ ਸੀ, ਜਿਹੜੀ ਕਿ ਪਹਿਲਾਂ ਲਿਬਰਲ ਸੀਗੀ। ਕੈਵਨ ਫਾਲਕਨ ਦੀ ਪਾਰਟੀ ਜਿਹੜੀ ਆ B C United ਨਾਲ ਇਹਨਾਂ ਦੀ ਸਿੱਧੀ ਟੱਕਰ ਸੀ। B C United ਦੀਆਂ ਵੋਟਾਂ ਸਿਰਫ B C conservative ਤੋੜ ਸਕਦੇ ਸੀ।
ਸੋ ਪਹਿਲਾਂ B C N D P ਨੂੰ ਚਾਹੁਣ ਵਾਲੇ ਇਹ ਚਾਹੁੰਦੇ ਸੀ ਕਿ ਕੰਜ਼ਰਵੇਟਿਵ ਉੱਪਰ ਨੂੰ ਆ ਜਾਣ, ਪਰ ਉਹ ਇੰਨਾ ਉੱਪਰ ਆ ਗਏ ਆ ਕਿ ਜਿਹੜੀ B C United ਆ, ਉਹ ਹੀ ਚੌਥੇ ਨੰਬਰ ਦੇ ਉੱਤੇ ਚਲੇ ਗਈ। ਹੁਣ ਇੱਕ ਫੇਰ ਖਤਰਾ N D P ਦੇ ਲਈ ਆ। ਜੇ ਤੇ ਦੋਵੇਂ ਪਾਰਟੀਆਂ ਬਰਾਬਰ ਬਰਾਬਰ ਰਹਿੰਦੀਆਂ, ਇਹਨਾਂ ਦੇ ਵਿਚਕਾਰ ਟੱਕਰ ਹੁੰਦੀ, ਇਹਨਾਂ ਦੇ ਜਿਹੜੇ ਸੈਂਟਰ ਰਾਈਟ ਸੀ ਜਾਂ ਸੈਂਟਰ ਰਾਈਟ ਸੀਗੇ, ਉਹ ਉਹਨਾਂ ਦੀਆਂ ਵੋਟਾਂ ਵੰਡੀਆਂ ਜਾਣੀਆਂ ਸੀ ਤੇ ਜਿਹਦਾ ਫਾਇਦਾ ਸਿੱਧਾ ਐਨਡੀਪੀ ਨੂੰ ਹੋਣ ਦੀ ਸੰਭਾਵਨਾ ਸੀਗੀ। ਪਰ ਹੁਣ ਜਿਹੜੀ ਕੰਜ਼ਰਵੇਟਿਵ ਆ, ਉਹ ਹੀ ਇੰਨੇ ਜ਼ਿਆਦਾ ਸਟਰੋਂਗ ਹੋ ਰਹੇ ਆ ਕਿ ਇਸ ਵੇਲੇ ਵੱਡਾ ਚੈਲੰਜ ਐਨਡੀਪੀ ਦੇ ਲਈ ਇਹੀ ਬਣਿਆ ਆ। ਜਿਸ ਕਿਸਮ ਦੀ ਇਹਨਾਂ ਦੀ ਵੇਵ ਆ, ਇਹ ਇਦਾਂ ਲੱਗਦਾ ਜਿੱਦਾਂ ਲੋਕ ਬੈਠੇ ਉਡੀਕਦੇ ਹੀ ਸੀਗੇ ਕੰਜ਼ਰਵੇਟਿਵ ਵਾਲੇ ਵੀ ਕਿਤੇ ਸਾਡੀ ਕੋਈ ਪਾਰਟੀ ਆਵੇ ਤੇ ਅਸੀਂ ਇਹਨੂੰ ਵੋਟਾਂ ਪਾਈਏ। ਤੇ ਹੁਣ ਜਦੋਂ ਹੀ ਇਹਨਾਂ ਦੀ ਪਾਰਟੀ ਬਣੀ ਆ, ਕਿਉਂਕਿ ਜਿਹੜਾ ਸੱਜੇ ਪੱਖੀ ਵੋਟਰ ਆ ਇੱਥੇ ਦਾ, ਰਾਈਟ ਵਿੰਗ ਬੰਦਾ ਸੀ, ਉਹ ਐਨਡੀਪੀ ਨੂੰ ਵੋਟ ਨਹੀਂ ਪਾਉਂਦਾ। ਉਹਦੀ ਵੋਟ ਸਿੱਧੀ ਜਾਂਦੀ ਸੀ ਬੀਸੀ ਲਿਬਰਲਸ ਨੂੰ, ਭਾਵੇਂ ਉਹ ਸੀ ਰਾਈਟ ਵਿੰਗ, ਪਰ ਉਹਨੂੰ ਲਿਬਰਲ ਨੂੰ ਵੋਟ ਪਾਉਣਾ ਮਜਬੂਰੀ ਸੀ ਕਿਉਂਕਿ ਉਹਦੇ ਕੋਲੇ ਰਾਈਟ ਵਿੰਗ ਪਾਰਟੀ ਹੈ ਨਹੀਂ ਸੀ ਇੱਥੇ। ਹੁਣ ਕਿਉਂਕਿ ਕੰਜ਼ਰਵੇਟਿਵ ਪਾਰਟੀ ਹੈਗੀ ਆ, ਉਹ ਜਿਹੜਾ ਸਾਰਾ ਬੀਸੀ ਲਿਬਰਲ ਦੇ ਵਿੱਚ, ਜਿਹੜੀ ਕਿ ਹੁਣ ਬੀਸੀ ਯੂਨਾਈਟਿਡ ਬਣ ਗਈ ਸੀ, ਜਿਹੜਾ ਵੋਟਰ ਸੀਗਾ ਉਹ ਸਾਰੇ ਦਾ ਸਾਰਾ ਇਧਰਲੇ ਪਾਸੇ ਚਲਿਆ ਗਿਆ ਤੇ ਇਹਨਾਂ ਦੇ ਨੰਬਰ ਉੱਤੇ ਜਾ ਰਹੇ ਆ। ਜਿਹੜੇ ਬੀਸੀ ਯੂਨਾਈਟਿਡ ਆ, ਉਹ ਜਾਂਦੀ ਜਾਂਦੀ ਪਿੱਛੇ ਨੂੰ ਚੌਥੇ ਨੰਬਰ ਦੇ ਉੱਤੇ ਇਸ ਵੇਲੇ ਚਲੇ ਗਏ ਆ। ਬਾਕੀ ਅਕਤੂਬਰ ਦੇ ਵਿੱਚ ਦੇਖਦੇ ਹਾਂ ਕਿ ਨਤੀਜੇ ਕਿੱਧਰਲੇ ਪਾਸੇ ਜਾਂਦੇ ਆ। ਦੋਸਤੋ, ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ ਨਾਲ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।